ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਔਰ ਲਗਾਤਾਰ jagbani ਤੁਹਾਡੇ ਤੱਕ ਕੱਲੀ ਕੱਲੀ ਖਬਰ ਲੈ ਕੇ ਆ ਰਿਹਾ। ਪਰ ਇੱਕ ਅ, ਹੜ੍ਹਾਂ ਦੀ ਮਾਰ ਨੂੰ ਨਜਿੱਠਣ ਦੇ ਲਈ ਜਿਹੜੇ ਆਪਾਂ ਕਹਿ ਲਈਏ ਕਿ ਐਡਮਿਨਿਸਟ੍ਰੇਟਿਵ ਆਫੀਸਰ ਨੇ, ਜਿਵੇਂ ਅਜਨਾਲਾ ਦੇ ਵਿੱਚ ਤੁਹਾਨੂੰ ਸਾਕਸ਼ੀ ਸਾਨੀ ਹੁਣਾਂ ਨਾਲ ਮਿਲਾਇਆ ਸੀਗਾ ਤੇ ਇੱਥੇ ਮੈਡਮ ਸੰਧੂ ਨੇ, ਔਰ ਇਹ ਲਗਾਤਾਰ ਤ- ਅ, ਕੰਮ ਕਰ ਰਹੇ ਨੇ ਕਿਉਂਕਿ ਇਹ ਜਿਹੜੀਆਂ ਸਟੇਟਸ ਨੇ, ਸਰਹੱਦੀ ਸਟੇਟਸ ਨੇ, ਅ, ਸੂਬੇ ਨੇ, ਉਹਨਾਂ ਦੇ ਵਿੱਚ ਕੰਮ ਕਰਨਾ ਬਹੁਤ ਟਫ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਪਹਿਲਾਂ ਤੇ ਇੱਥੇ ਕਿਉਂਕਿ ਬਹੁਤ ਜ਼ਿਆਦਾ ਵਲਨਰੇਬਲ ਹੈ ਜੇ ਦੇਖਿਆ ਜਾਵੇ ਤੇ KanwaWaliPattan ਅਸੀਂ ਗਏ ਸੀਗੇ, ਉੱਥੇ ਬਹੁਤ ਹੈ। ਫਿਰ ਅ, ਇੱਧਰ ਜਿਹੜਾ ਆ ਜ- ਮੁਹਾਰ ਜਮਸ਼ੇਰ ਆ, ਉਹ ਤੇ ਕਹਿ ਰਹੇ ਕਿ ਇਵਨ ਸਾਡੇ ਕੋਲੇ ਕਿਉਂਕਿ ਬਾਰਡਰ ਬਹੁਤ ਜ਼ਿਆਦਾ ਨੇੜੇ ਆ, ਤੇ ਉਹਨਾਂ ਦੇ ਲਈ ਕੀ ਕੀ ਪਲਾਨ ਹੈ?
ਮੁਹਾਰ ਜਮਸ਼ੇਰ ਤਾਂ ਜੀ ਆਲਮੋਸਟ ਅੱਸੀ ਪਰਸੈਂਟ ਖਾਲੀ ਹੋ ਗਿਆ। ਸਿਰਫ ਉੱਥੇ ਮੇਲ ਤੇ ਵੱਡੇ ਘਰ ਦੇ ਅ, ਰਹਿ ਰਹੇ ਨੇ, ਸਿਰਫ ਪਸ਼ੂਆਂ ਦੇ ਕਰਕੇ ਰਹਿ ਰਹੇ ਨੇ। ਔਰ ਜਿਹੜੇ ਦੂਜੇ ਪਿੰਡ ਹੈ, ਜਿਹੜੇ ਕਾਂਵਾਂਵਾਲੀ ਦੇ ਬਿਯੋਂਡ ਪਿੰਡ ਨੇ, ਉਹ ਸਾਡੇ ਜਿਹੜੇ ਪਾਣੀ ਦੀ ਚਪੇਟ 'ਚ ਆਏ ਨੇ, ਉਹਦੇ ਵਿੱਚੋਂ ਕਈ ਲੋਕ ਤਾਂ ਸਾਡੇ ਰਿਲੀਫ ਸੈਂਟਰਸ 'ਚ ਆ ਗਏ ਨੇ। ਜਿਹੜੇ ਲੋਕ ਵਾਪ- ਉੱਥੇ ਹੀ ਨੇ, ਉਹਨਾਂ ਦੇ ਘਰ ਉੱਚੇ ਨੇ, ਘਰਾਂ ਦੇ ਵਿੱਚ ਹਜੇ ਪਾਣੀ ਨਹੀਂ ਵੜਿਆ ਹੈਗਾ, ਇਸ ਕਰਕੇ ਉੱਥੇ ਹੀ ਨੇ। ਉਹਨਾਂ ਨੂੰ ਅਸੀਂ ਰਿਲੀਫ ਦਾ ਸਾਰਾ ਸਮਾਨ ਪਹੁੰਚਾ ਰਹੇ ਹਾਂ ਜੀ।
ਅੱਛਾ, ਉੱਥੋਂ ਅਸੀਂ ਆਏ ਆ, ਪਰ ਉਹਨਾਂ ਦੀ ਇੱਕ ਮੇਜਰ ਇਸ਼ੂ ਜਿਹੜਾ ਉਹ ਕਹਿੰਦੇ ਵੀ ਰਾਤ ਨੂੰ ਕਿਉਂਕਿ ਸੱਪ ਵਗੈਰਾ ਬਹੁਤ ਹੈ, ਜੇ ਕੋਈ ਸਨੇਕ ਬਾਈਟ ਦਾ ਕੇਸ ਆਉਂਦਾ ਜਾਂ ਕੁਝ ਹੋਰ ਇਦਾਂ ਦਾ ਮੇਜਰ ਕੇਸ ਆਉਂਦਾ ਤੇ ਕਹਿੰਦੇ ਫਸਟ ਏਡ ਬਹੁਤ ਲੇਟ ਹੋ ਜਾਏਗੀ। ਕੁਝ ਇਦਾਂ ਦਾ ਪਲਾਨ ਹੈ ਜਾਂ ਫਿਰ ਕੀ ਕਿਵੇਂ ਕਰ ਰਹੇ ਹੋ?
ਮੈਡੀਕਲ ਟੀਮਸ ਜਾ ਰਹੀਆਂ ਜੀ, ਮੈਡੀਕਲ ਟੀਮਸ ਮੋਬਾਈਲ ਵੀ ਜਾ ਰਹੀਆਂ ਨੇ, ਕੈਂਪਸ ਤੇ ਵੀ ਲੱਗੀਆਂ ਹੋਈਆਂ ਨੇ। ਜਿੱਥੇ ਹੁਣ ਕਾਂਵਾਂਵਾਲੀ ਤੇ ਜਿੱਥੇ ਪ- ਸਾਡੀ ਰੈਸਕਿਊ ਆਪਰੇਸ਼ਨ ਜਿੱਥੋਂ ਲਾਂਚ ਹੁੰਦਾ ਹੈ, ਸਪੌਟ ਹੈਗਾ, ਉੱਥੇ ਵੀ ਮੈਡੀਕਲ ਟੀਮ ਹੈਗੀ ਹੈ। ਔਰ ਅੱਜ ਹੀ ਮੈਂ ਜੋ ਮੈਡੀਕਲ ਟੀਮ ਨੂੰ ਪੁੱਛਿਆ ਸੀਗਾ, ਹਜੇ ਤੱਕ ਸਾਨੂੰ ਸਨੇਕ ਬਾਈਟ ਦਾ ਕੇਸ ਕੋਈ ਸਾਹਮਣੇ ਨਹੀਂ ਆਇਆ ਹੈਗਾ।
ਅੱਛਾ, ਹੋਰ ਕਿਹੜੇ ਏਰੀਆ ਜਿਹੜੇ ਅ, ਵੀ ਤੁਹਾਨੂੰ ਲੱਗਦਾ ਵੀ ਉੱਥੇ ਅਸੀਂ ਰੈਸਕਿਊ ਕਰ ਲਿਆ ਜਾਂ ਅਜੇ ਤੁਹਾਡਾ ਚੱਲ ਰਿਹਾ ਹੈ?
ਸਾਡਾ ਜੀ ਜੇ ਤੁਸੀਂ ਜਾਓਗੇ ਘੁਰਕਾਂ, ਅਹ, ਗੁੱਦੜ ਭੈਣੀ, ਹੋਰ ਇੱਕ ਪਾਸੇ ਇੱਕ ਹੋਰ ਸਪੌਟ ਹੈਗਾ ਜਿੱਥੇ ਐਨਡੀਆਰਐਫ ਲੱਗੀ ਹੋਈ ਹੈ। ਐਨਡੀਆਰਐਫ ਦੀਆਂ ਟੋਟਲ ਤਿੰਨ ਟੀਮਾਂ ਨੇ, ਇੱਕ ਗੁਰਕਾ ਤੇ ਗੁੱਦੜ ਭੈਣੀ ਥੋੜਾ ਜਲਾਲਾਬਾਦ ਸਾਈਡ ਤੇ ਲੱਗੀਆਂ ਹੋਈਆਂ ਨੇ, ਦੋ ਸਾਡੀਆਂ ਇੱਥੇ ਕਾਂਵਾਂਵਾਲੀ ਪੁਲ ਤੋਂ ਆਪਰੇਟ ਕਰ ਰਹੀਆਂ ਨੇ, ਐਂਡ ਇਹ ਦੋ ਸਾਡੀਆਂ ਬੋਟਸ ਆਰਮੀ ਦੀਆਂ ਲੱਗੀਆਂ ਹੋਈਆਂ, ਜਿਹੜੀਆਂ ਕਿ ਤੇਜਾ ਰੋਹੇਲਾ, ਚੱਕ ਰੋਹੇਲਾ ਦੇ ਪਿੰਡਾਂ ਨੂੰ ਕੇਟਰ ਕਰ ਰਹੀਆਂ ਨੇ।
ਅੱਛਾ, ਬੋਟਸ ਨੂੰ ਲੈ ਕੇ ਜਿਹੜੇ ਅ, ਉੱਥੇ ਜਿਹੜੇ ਲੇਮੈਨ ਆ ਉਹ ਕਹਿੰਦੇ ਵੀ ਬੋਟਸ ਸਾਨੂੰ ਮਿਲ ਨਹੀਂ ਰਹੀਆਂ, ਮਤਲਬ ਇਹਦਾ ਕੀ ਪ੍ਰੋਸੀਜਰ ਹੈ ਜਾਂ ਇਹ ਇਹ ਤੁਹਾਡੇ ਕੋਲੇ ਚੈਰਿਟੀ ਚ ਆ ਰਹੀਆਂ ਕਿੱਦਾਂ?
ਸਾਡੇ ਕੋਲ ਟੋਟਲ ਤਿਰਵੰਜਾ ਬੋਟਸ ਆਪਰੇਸ਼ਨਲ ਨੇ ਜੀ ਇਸੇ ਏਰੀਆ ਦੇ ਵਿੱਚ।
ਏਰੀਆ ਦੇ ਵਿੱਚ।
ਅਸੀਂ ਪਿੰਡਾਂ ਦੇ ਵਿੱਚ ਵੀ ਦਿੱਤੀਆਂ ਹੋਈਆਂ ਬੋਟਸ, ਤੁਹਾਨੂੰ ਅਸੀਂ ਲਿਸਟ ਵੀ ਪ੍ਰੋਵਾਈਡ ਕਰਾ ਸਕਦੇ ਹਾਂ। ਸਾਡੇ ਕੋਲ ਡਰਾਈਵਰ ਦਾ, ਜਿਹੜਾ ਕਸਟੋਡੀਅਨ ਹੈ ਬੋਟ ਦਾ, ਉਹਦਾ ਮੋਬਾਈਲ ਨੰਬਰ, ਉਹਦਾ ਅਹ, ਨਾਮ, ਸਾਰਾ ਕੁਝ ਸਾਡੇ ਕੋਲ ਲਿਸਟ ਹੈਗੀ ਹੈ। ਬਟ ਥੋੜਾ ਜਿਹਾ ਇਸ ਟਾਈਮ ਦੇ ਵਿੱਚ ਨਾ ਜਿਹੜੀ ਚੀਜ਼ਾਂ ਹੁੰਦੀਆਂ, ਮੈਂ ਇਹ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੂੰਗੀ, ਥੋੜਾ ਵੰਡਣ ਵੰਡ ਕੇ ਯੂਜ਼ ਹੋਣ ਤਾਂ ਥੋੜਾ ਬੈਟਰ ਰਹਿੰਦਾ ਹੈਗਾ ਜੀ।
ਅੱਛਾ, ਅਸੀਂ ਵੀ ਗਏ ਹਾਂ ਤੇ ਸਾਨੂੰ ਉੱਥੇ ਲੋਕ ਇਹ ਕਹਿ ਰਹੇ ਵੀ ਇੱਕ ਇਹਨਾਂ ਨੂੰ ਗੁਜ਼ਾਰਿਸ਼ ਕਰ ਦਿਓ, ਕਿਉਂਕਿ ਉੱਥੇ ਲੋਕ ਐਵੇਂ ਦੇਖਣ ਵੀ ਬਹੁਤ ਜਾ ਰਹੇ ਆ ਤੇ ਐਡਮਿਨਿਸਟ੍ਰੇਟਿਵ ਨੂੰ ਤਾਂ ਬਹੁਤ ਜ਼ਿਆਦਾ ਤੰਗੀ ਆ ਰਹੀ, ਕਿਉਂਕਿ ਜੇ ਕਿਸੇ ਨੂੰ ਰੋਕਦੇ ਆ ਤੇ ਉਹ ਗਲ ਪੈਂਦਾ। ਇਹ ਇਦਾਂ ਦੇ ਹਾਲਾਤ ਕੀ ਕ- ਕਿਵੇਂ ਨਜਿੱਠ ਰਹੇ ਹੋ?
ਹੋ ਜਾਂਦਾ ਜੀ, ਪ- ਅੱਜ ਸਾਡੇ ਨਾਲ ਵੀ ਇੱਥੇ ਹੋਇਆ ਹੋਊਗਾ, ਹੋਇਆ ਸੀਗਾ ਜਦੋਂ ਤੁਸੀਂ ਵੀ ਗਏ ਹੋਵੋਗੇ ਤਾਂ ਥੋੜਾ ਜਿਹਾ ਅੱਜ, ਕਿਉਂਕਿ ਅਸੀਂ ਜਿਹੜਾ ਸਾਡਾ ਬੰਨ ਹੈ ਉਹ ਪਾਣੀ ਦੇ ਨਾਲ ਤਾਂ ਆਲਰੇਡੀ ਸਟ੍ਰੈਸ 'ਚ ਹੈਗਾ, ਬਾਕੀ ਉਹਦੇ ਉੱਤੇ ਜੇ ਲੋਕਾਂ ਦੀ ਮੂਵਮੈਂਟ ਹੋਏਗੀ ਜਾਂ ਲੋਕ ਉੱਥੇ ਟੈਂਟ ਗੱਡ ਕੇ ਲੰਗਰ ਵਰਤਾਉਣਗੇ ਜਾਂ ਲੰਗਰ ਉੱਥੇ ਬੰਨ ਦੇ ਉੱਤੇ ਬਣਾਉਣਗੇ, ਉਹਦੇ ਨਾਲ ਓਵਰ ਸਟ੍ਰੈਸ ਹੋ ਜਾਏਗਾ। ਸੋ ਉਹਦੇ ਬੰਨ੍ਹ ਦੇ ਨਾਲ ਜਿਹੜੀ ਰੋਡ ਜਾਂਦੀ ਹੈ, ਉਹ ਸਾਡੀ ਰੋਡ, ਅਸੀਂ ਉਸ ਰੋਡ ਨੂੰ ਯੂਜ਼ ਕਰਨਾ ਚਾਹੁੰਦੇ ਸੀਗੇ ਬੰਨ੍ਹ ਨੂੰ ਸਟਰੈਂਥਨ ਕਰਨ ਵਾਸਤੇ। ਉਹ ਆਲਰੇਡੀ ਟੀਮਾਂ ਉੱਥੇ ਕੰਮ ਕਰ ਰਹੀਆਂ ਐਕਸੀਅਨ ਡਰੇਨੇਜ ਦੀਆਂ। ਸੋ ਉਸ ਕਰਕੇ ਅਸੀਂ ਉੱਥੇ ਟ੍ਰੈਫਿਕ ਰੈਗੂਲੇਟ ਕੀਤਾ ਹੈਗਾ ਤੇ ਲੋਕਾਂ ਨੂੰ ਅਪੀਲ ਕੀਤੀ ਹੈ, ਮੀਡੀਆ ਦੇ ਰਾਹੀਂ ਅਸੀਂ ਅਪੀਲ ਕੀਤੀ ਹੈ ਕਿ ਪਲੀਜ਼ ਸਾਡੇ ਨਾਲ ਇੱਕ ਦੋ ਦਿਨ ਥੋੜਾ ਜਿਹਾ ਸਾਡੇ ਨਾਲ ਸਹਿਯੋਗ ਕਰਨ, ਉੱਥੇ ਓਵਰ ਸਟ੍ਰੈਸ ਨਾ ਕਰਨ, ਜਿੰਨੇ ਵੀ ਲੰਗਰ ਦੀ ਸੇਵਾ ਕਰਨੀ ਹੈ ਥੋੜੀ ਪਿੱਛੇ ਹਟਵੀਂ ਕਰ ਲੈਣ, ਤਾਂ ਜੋ ਉੱਥੇ ਨਾ ਹੀ ਗੱਡੀਆਂ ਦੀ ਲੰਮੀ ਲਾਈਨ ਲੱਗੇ, ਟ੍ਰੈਫਿਕ ਜੈਮ ਹੋਵੇ, ਨਾ ਹੀ ਬੰਨ ਦੇ ਉੱਤੇ ਅਨਨੈਸੈਸਰੀ ਜ਼ਿਆਦਾ ਲੋਕਾਂ ਦੀ ਆਵਾਜਾਈ ਹੋਵੇ। ਉਹ ਆਰਮੀ ਤੇ ਐਨਡੀਆਰਐਫ ਵੀ ਇਸ ਗੱਲ ਦੀ ਇਤਰਾਜ਼ ਕਰਦੀ ਹੈ।
ਬਹੁਤ ਬਹੁਤ ਸ਼ੁਕਰੀਆ। ਹੋਪ ਕਿ ਤੁਸੀਂ ਅ, ਬਹੁਤ ਚੰਗੀ ਤਰ੍ਹਾਂ ਨਜਿੱਠ ਰਹੇ ਹੋ ਔਰ ਇਹ ਔਖੀ ਘੜੀ ਆ ਵੀ ਮੂਵ ਔਨ ਹੋ ਜਾਵਾਂਗੇ ਅਸੀਂ ਸਾਰੇ।
ਸਾਰਿਆਂ ਦੀ ਹੈਗਾ ਜੀ, it is all team effort, it is all ਸਾਡੇ ਸਾਰੇ ਸਿਟੀਜ਼ਨਸ ਦਾ ਐਫਰਟ ਹੈਗਾ, ਤੁਹਾਡੇ ਸਾਰਿਆਂ ਦਾ ਐਫਰਟ ਹੈਗਾ। ਅ, ਪਰਮਾਤਮਾ ਮਿਹਰ ਕਰਨਗੇ ਜੀ।
ਵਾਕਈ ਪਰਮਾਤਮਾ ਮਿਹਰ ਕਰੇ ਪੰਜਾਬ ਦੇ ਉੱਤੇ। ਮੈਂ ਜਤਿੰਦਰ ਸਿੰਘ ਖਹਿਰਾ, ਫਾਜ਼ਿਲਕਾ ਤੋਂ ਕੈਮਰਾਮੈਨ ਸਾਹਿਬ ਦੇ ਨਾਲ।